ਟੀਵੀ ਨੂੰ ਟਾਈਮ ਦਿਓਗੇ, ਪ੍ਰੇਮ ਕਿਹਦੇ ਨਾਲ ਪੈਣਾ ਹੈ? ਉਹਦੇ ਨਾਲ ਹੀ ਪੈ ਜਾਣਾ। ਫਿਰ ਪ੍ਰੇਮ ਉਹਦੇ ਨਾਲ ਪੈਂਦਾ ਜਿਹਨੂੰ ਜ਼ਿਆਦਾ ਟਾਈਮ ਦਈਏ। ਵੇਖੋ, ਹਰ ਉਹ ਰਿਸ਼ਤਾ ਘਟਦਾ ਜਾਂਦਾ ਹੈ ਜਿੱਥੇ ਧਿਆਨ ਘਟ ਜਾਂਦਾ। ਤੁਸੀਂ ਦੋਸਤਾਂ ਤੇ ਧਿਆਨ ਦੇਣਾ ਘਟਾ ਦਿਓ, ਤੁਹਾਡੇ ਤੁਹਾਡਾ ਪਿਆਰ ਘਟਣ ਲੱਗ ਜਾਂਦਾ। ਤੁਸੀਂ ਛੱਡ ਦਿਓ, ਗੱਲਬਾਤ ਛੱਡ ਦਿਓ, ਧਿਆਨ ਘਟਾ ਦਿਓ। ਜਦੋਂ ਤੁਸੀਂ ਆਪਣੇ ਦੋਸਤਾਂ ਤੋਂ ਧਿਆਨ ਘਟਾ ਦਿੰਦੇ ਹੋ, ਗੁਰਮੁਖੋ, ਦੋਸਤਾਂ ਤੋਂ ਧਿਆਨ ਘਟਾ ਦਿੰਦੇ ਹੋ ਤੇ ਤੁਹਾਡਾ ਦੋਸਤੀ ਦੇ ਵਿੱਚ ਪਿਆਰ ਘਟ ਜਾਂਦਾ ਹੈ, ਫਿੱਕਾ ਪੈ ਜਾਂਦਾ ਹੈ। ਧਿਆਨ ਨਹੀਂ, ਹੁਣ ਗੱਲ ਨਹੀਂ ਹੁੰਦੀ। ਪਹਿਲਾਂ ਰੋਜ਼ ਗੱਲ ਹੁੰਦੀ ਸੀ, ਬੜਾ ਪਿਆਰ ਸੀ। ਹੁਣ ਦੋ ਦੋ ਮਹੀਨੇ ਗੱਲ ਨਹੀਂ ਹੁੰਦੀ, ਪਿਆਰ ਘਟ ਗਿਆ। ਜਦੋਂ ਸਾਲ-ਸਾਲ ਗੱਲ ਨਹੀਂ ਹੁੰਦੀ, ਪਿਆਰ ਜਮਾਂ ਹੀ ਮਰ ਜਾਂਦਾ। ਪਿਆਰ ਨੂੰ ਸਾਹ ਤਾਂ ਮਿਲੇਗਾ ਅਗਰ ਉਹਦੇ ਤੇ ਧਿਆਨ ਦਿਓਗੇ। ਹਰ ਰਿਸ਼ਤਾ ਤਾਂ ਬਣਿਆ ਰਹੇਗਾ, ਟਾਈਮ ਦੇਵੇਗਾ, ਧਿਆਨ ਦੇਵੇਗਾ। ਧਿਆਨ ਪਾਣੀ ਹੈ, ਜਿਹੜੇ ਮਰਜ਼ੀ ਦਰਖਤ ਨੂੰ ਪਾ ਲਾ ਉਹੀ ਵੱਡਾ ਹੋਏਗਾ, ਜਿਹੜੇ ਮਰਜ਼ੀ ਰਿਸ਼ਤੇ ਨੂੰ ਪਾ ਲਓ। ਧਿਆਨ ਪਾਣੀ ਹੁੰਦਾ ਹੈ, ਇੰਟੈਂਸ਼ਨ, ਤੁਹਾਡਾ ਧਿਆਨ ਜਿਸ ਚੀਜ਼ ਤੇ ਤੁਸੀਂ ਫੋਕਸ ਕਰਦੇ ਹੋ, ਫੋਕਸ ਫੋਕਸ ਫੋਕਸ, ਧਿਆਨ ਜਿਸ ਚੀਜ਼ ਤੇ ਕਰਦੇ ਹੋ ਉਹ ਵੱਧਦੀ ਫੁੱਲਦੀ ਹੈ। ਜਿਸ ਦਰਖਤ ਤੇ ਧਿਆਨ ਦਿੰਦੇ ਹੋ ਉਹ ਵੱਧਦਾ ਫੁੱਲਦਾ ਹੈ। ਜਿਸ ਮੱਝ ਤੇ ਧਿਆਨ ਦਿੰਦੇ ਹੋ ਐ ਚਮਕਦੀ ਹੁੰਦੀ ਹੈ। ਜਿਸ ਗਾਂ ਤੇ ਧਿਆਨ ਦਿੰਨਾ ਹੈ, ਜਿਸ ਬੱਚੇ ਤੇ ਧਿਆਨ ਦਿੰਨਾ ਹੈ, ਜਿਸ ਦੋਸਤ ਤੇ ਧਿਆਨ ਦਿੰਨਾ ਹੈ, ਉਹ ਵੱਧਦਾ ਫੁੱਲਦਾ ਹੈ। ਤੇ ਜੇ ਆਹ ਪਿਆਰ ਪਾਉਣਾ ਗੁਰੂ ਨਾਨਕ ਨਾਲ, ਗੁਰੂ ਗੋਬਿੰਦ ਸਿੰਘ ਨਾਲ, ਫਿਰ ਤੈਨੂੰ ਧਿਆਨ ਦੇਣਾ ਪੈਣਾ। ਅੱਜ ਸਾਡਾ ਸਾਰਿਆਂ ਦਾ, ਜਿੰਨੇ ਆਪਾਂ ਸਟੇਜ ਵਾਲੇ ਬੈਠੇ ਆ ਚਾਹੇ ਥੱਲੇ ਵਾਲੇ ਆ, ਸਾਰੇ ਆਪਾਂ, ਇਹ ਸੱਚ ਹੈ, ਆਪਣੇ ਚ ਗੁਰੂ ਦੇ ਪ੍ਰੇਮੀ ਘੱਟ, ਫੋਨ ਦੇ ਪ੍ਰੇਮੀ ਜ਼ਿਆਦਾ ਨੇ। ਫੋਨ ਦੇ ਪ੍ਰੇਮੀ ਆਪਾਂ ਕਿਵੇਂ ਬਣ ਗਏ ਭਲਾ? ਇਹ ਛੁੱਟਦਾ ਸਾਡੇ ਤੋਂ ਕਿਉਂ ਨਹੀਂ ਫੋਨ? ਇਹ ਤੇ ਸਾਨੂੰ ਬਾਹਲਾ ਹੀ ਪਿਆਰਾ ਹੋ ਗਿਆ। ਕਿਉਂ? ਕਿਉਂਕਿ ਅਸੀਂ ਇਹਨੂੰ ਧਿਆਨ ਦਿੱਤਾ ਕਈ ਕਈ ਮਿੰਟ, ਕਈ ਕਈ ਘੰਟੇ। ਜਿੰਨਾ ਇਹਦੇ ਤੇ ਘੰਟੇ ਲਾਏ, ਇਹਦੇ ਨਾਲ ਸਾਡਾ ਪਿਆਰ ਪੈ ਗਿਆ, ਅਸੀਂ ਜ਼ਿਆਦਾ ਟਾਈਮ ਦੇ ਦਿੱਤਾ ਇਹਦੇ ਨੂੰ। ਜਿੰਨਾ ਇਹਦੇ ਤੇ ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਇਹਦੇ ਇਹਦੇ ਬਿਨਾਂ ਹੁਣ ਅਸੀਂ ਬਚ ਨਹੀਂ ਸਕਦੇ। ਤੇ ਜੇ ਕਿਤੇ ਤੂੰ ਕਲਗੀਆਂ ਵਾਲੇ ਦੀ ਫੋਟੋ ਅੱਗੇ ਬੈਠਾ ਰਹੇ, ਬੈਠਾ ਰਹੇ, ਬੈਠਾ ਰਹੇ, ਬੈਠਾ ਰਹੇ, ਰੋਜ਼ ਬਵੇਂ ਘੰਟਾ, ਰੋਜ਼ ਬਵੇਂ, ਰੋਜ਼ ਬਵੇਂ, ਰੋਜ਼ ਬਵੇਂ, ਤੇ ਕੀ ਤੇਰਾ ਪਿਆਰ ਨਹੀਂ ਪਊ? ਤੂੰ ਬੈਠਾ ਹੀ ਕਿੱਦਾਂ ਨਾ? ਤੇ ਕਹਿੰਦਾ ਮੇਰਾ ਪ੍ਰੇਮ ਨਹੀਂ ਬਣਦਾ। ਬਣੇਗਾ ਕਿੱਦਣ? ਤੂੰ ਟਾਈਮ ਦਿੱਤਾ ਕਿੱਦਣ ਸੀ? ਬਣੇਗਾ ਕਿਵੇਂ ਦੱਸ? ਸਾਡੇ ਕੋਲੇ ਟਾਈਮ ਹੈ ਹੀ ਨਹੀਂ। ਰਹਿਰਾਸ ਦਾ ਟਾਈਮ ਹੁੰਦਾ ਸੀ ਅੱਗੇ, ਮੈਂ ਵੇਖਦਾ ਰਿਹਾ ਰਹਿਰਾਸਾਂ ਪੜ੍ਹਦੇ ਸਿੰਘ। ਹੁਣ ਰਹਿਰਾਸ ਕੌਣ ਪੜ੍ਹਦਾ? ਘਟ ਗਏ, ਖਤਮ। ਪੰਜ ਬਾਣੀਆਂ ਪੜ੍ਹ ਰਿਹਾ ਕੋਈ ਸਿੰਘ, ਕੋਈ ਸੁਖਮਨੀ ਸਾਹਿਬ ਪੜ੍ਹ ਰਿਹਾ। ਸਵੇਰੇ ਬਹਿਣਾ, ਗੁਰਦੁਆਰੇ ਜਾਣਾ, ਗਲ 'ਚ ਪੱਲਾ, ਇਦਾਂ ਪਿਆਰ ਸ਼ਰਧਾ, ਉਹ ਇੱਕ ਪਿਆਰ ਬਣਿਆ ਰਹਿੰਦਾ ਸੀ। ਕਿਵੇਂ ਮਰਦਾ? ਸਵੇਰੇ ਵੀ ਗੁਰੂ ਸਾਹਿਬ ਨੂੰ ਟਾਈਮ ਦਿੱਤਾ, ਸ਼ਾਮ ਨੂੰ ਵੀ ਦਿੱਤਾ, ਪਿਆਰ ਬਣਿਆ ਰਹਿੰਦਾ ਸੀ। ਹੁਣ ਤੇ ਤਰਲੇ ਕਰ ਲਓ, ਤਰਲੇ ਆ ਮੇਰੇ ਜਥੇ ਵਾਲੇ ਸਿੰਘ ਨੇ ਸਾਰੇ ਹੀ ਸਾਜੀ ਬਾਜੀ ਮਿਹਨਤੀ ਨੇ, ਕੰਮਾਂ ਵਾਲੇ ਐ, ਪਰ ਬੈਠੋ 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 ਬੈਠੋ, ਰੋਜ਼ ਹਫਤੇ ਬਾਅਦ ਮੀਟਿੰਗ ਕਰਦਾ। ਸਵੇਰੇ ਫਿਰ ਸਾਡੇ, ਮੈਂ ਸਵੇਰੇ ਫਿਰ ਮੀਟਿੰਗ ਰੱਖੀ ਵੀ ਬੈਠੋ ਕਿੰਨ ਘੰਟਾ ਬੈਠੋ, ਰੋਜ਼ ਬੈਠੋ, ਰੋਜ਼ ਬੈਠੋ। ਪਰ ਜਦੋਂ ਅਸੀਂ ਗੁਰਦੁਆਰੇ ਜਾ ਰਹੇ ਹਾਂ, ਚੌਂਕੜਾ ਮਾਰ ਕੇ ਬਹਿਣਾ ਹੈ, ਲੱਤਾਂ ਘੜੀਸਦੇ ਜਾ ਰਹੇ ਹਾਂ, ਜਾਣਾ ਤੇ ਨੱਚਦਿਆਂ ਚਾਹੀਦਾ ਸੀ, ਚਾਅ ਨਾਲ ਕੀਰਤਨ ਕਰਨਾ ਹੈ, ਕੀਰਤਨ ਸੁਣਨਾ ਹੈ। ਉਹ ਗੁਰਦੁਆਰੇ ਬੈਠਾਂਗੇ ਜਾ ਕੇ ਘੰਟਾ, ਚਾਅ ਹੋਣਾ ਚਾਹੀਦਾ ਸੀ, ਉਮਾਹ ਹੋਣਾ ਚਾਹੀਦਾ ਸੀ। ਲੱਤਾਂ ਘੜੀਸਦੇ, ਉੱਥੇ ਘੜੀਸਦਾ ਜਾ ਰਿਹਾ, ਘੜੀਸਦਾ, ਜਿਵੇਂ ਬੰਦੇ ਨੂੰ ਖਿੱਚ ਕੇ ਨਹੀਂ ਧੂ ਕੇ ਲਿਜਾਂਦੇ ਹੁੰਦੇ, ਉਦਾਂ ਜਾਂਦਾ ਬੰਦਾ। ਇੰਟਰਸਟ ਨਹੀਂ, ਸ਼ੌਂਕ ਨਹੀਂ ਰਿਹਾ। ਤੇ ਭਰਾਵਾ ਤੇਰੇ ਤੇ ਬਹੁਤੀ ਕਿਰਪਾ ਹੋਏਗੀ ਉਦਣ ਜਿੱਦਣ ਕੋਈ ਤੈਨੂੰ ਗੁਰੂ ਦਾ ਪ੍ਰੇਮੀ ਮਿਲੇਗਾ, ਤੇ ਉਹ ਪ੍ਰੇਮੀ ਤੇਰੇ ਅੰਦਰ ਚਿਣਗ ਲਾ ਦਊ। ਜਗਿਆ ਹੋਇਆ ਦੀਵਾ ਤੈਨੂੰ ਜਗਾ ਸਕਦਾ ਹੈ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ।
ਸੋਈ ਜਾਗੀ।
ਆ ਇੱਕ ਬਚਨ ਆਪਾਂ ਪੜ੍ਹਦੇ ਆ ਨਾ, ਓਏ ਫੋਨਾਂ ਦੀ ਕਿਹੜੀਆਂ ਗੱਲਾਂ ਕਰਦੇ ਹੋ, ਮਤ ਦੇਖ ਭੂਲਾ ਵਿਸਰੈ। ਗੁਰੂ ਨਾਨਕ ਸਾਹਿਬ ਕਹਿੰਦੇ ਐ, ਸ਼੍ਰੀ ਰਾਗ ਜਦੋਂ ਸ਼ੁਰੂ ਹੁੰਦਾ ਨਾ ਜੀ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤੇ ਪਹਿਲਾ ਹੀ ਇਹ ਬਚਨ ਮਹਾਰਾਜ ਦਾ ਅਸੀਂ ਪੜ੍ਹਦੇ ਆ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ। ਆ ਫੋਨ ਕਿਹੜੀ ਗੱਲ ਹੈ? ਕਹਿੰਦੇ ਰੱਬਾ ਮੈਂ ਭੁੱਲ ਨਾ ਜਾਵਾਂ ਤੈਨੂੰ, ਤੇਰੇ ਨਾਲ ਮੇਰਾ ਪਿਆਰ ਹੈ, ਕਿਤੇ ਮੈਂ ਭੁੱਲ ਨਾ ਜਾਵਾਂ। ਜ਼ਿੰਦਗੀ ਦੇ ਵਿੱਚ ਕਿਤੇ ਮੋਤੀ ਆ ਜਾਣ, ਮੰਦਰ ਆ ਜਾਣ ਵੱਡੇ ਵੱਡੇ, ਤੇ ਇੰਨਾ ਨਜ਼ਾਰੇ ਹੋਣ ਤੇ ਮੈਂ ਤੈਨੂੰ ਭੁੱਲ ਜਾਂ। ਅੱਜ ਜਿਸ ਬੰਦੇ ਨੂੰ ਪੁੱਛ ਲਓ, ਮੇਰੇ ਕੋਲ ਟਾਈਮ ਨਹੀਂ ਲੱਗਦਾ, ਮੇਰੇ ਕੋਲ ਸਮਾਂ ਨਹੀਂ ਲੱਗਦਾ। ਨਹੀਂ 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 ਨਹੀਂ, ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ ਪਿਆਰਿਓ, ਆ ਵਾਜੇ ਤੇ ਹੱਥ ਰੱਖ ਕੇ ਕਹਿ ਰਿਹਾ। ਮੈਂ ਨਾ ਰਾਜਪੁਰੇ ਦੀਵਾਨ ਲਾਇਆ ਤੇ ਦੀਵਾਨ ਦੀ ਸਮਾਪਤੀ ਲੇਟ ਹੋਈ, ਬਾਰਾਂ ਕੁ ਵੱਜ ਗਏ। ਕਰਦਿਆਂ ਕਰਾਂਦਿਆਂ ਮੈਂ ਇੱਕ ਡੇਢ ਵਜੇ ਘਰ ਆਇਆ। ਨੈਚੁਰਲੀ ਹੁੰਦਾ ਹੈ ਕਿ ਜਦੋਂ ਤੁਸੀਂ ਐਡਾ ਪ੍ਰੋਗਰਾਮ ਕਰਕੇ ਆਏ ਆ ਤੇ ਬ੍ਰੇਨ ਐਕਸਾਈਟਡ ਹੋ ਜਾਂਦਾ ਮਾੜਾ ਮੋਟਾ। ਐਕਸਾਈਟਡ ਬ੍ਰੇਨ ਨੂੰ ਆਰਾਮ ਵਿੱਚ ਲਿਜਾਣਾ ਬਹੁਤ ਔਖਾ ਹੁੰਦਾ ਹੈ। ਬ੍ਰੇਨ ਸੁਸਤ ਨਹੀਂ ਹੁੰਦਾ ਜਦੋਂ ਐਕਸਾਈਟਡ ਹੋਇਆ ਹੋਵੇ। ਐਕਸਾਈਟਡ ਬ੍ਰੇਨ ਨੂੰ ਹੌਲੀ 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 ਟਿਕਾਉਣਾ ਪੈਂਦਾ ਤੁਹਾਨੂੰ। ਅਸੀਂ ਗੱਲਾਂ ਕਰਦੇ ਰਹੇ, ਬੈਠੇ ਰਹੇ। ਚਲੋ ਪਹਿਲੀ ਵਾਰ ਪੰਜਾਬ ਦੀ ਧਰਤੀ ਤੇ ਇੰਨੇ ਸਾਲਾਂ ਬਾਅਦ ਮੈਂ ਪ੍ਰੋਗਰਾਮ ਕੀਤਾ। ਐਕਸਾਈਟਡ ਜਥਾ ਵੀ ਹੈ ਹੀ ਸੀ, ਚਲੋ ਚਾਅ ਹੁੰਦਾ ਹੀ ਹੈ, ਬੱਚੇ ਹੈ ਸਾਰੇ, ਖੁਸ਼ੀ ਹੁੰਦੀ ਹੈ। ਥੋੜਾ ਲੇਟ ਹੋ ਗਿਆ। ਲੇਟ ਵੀ ਕਾਹਦਾ ਹੋਇਆ, ਤਿੰਨ ਤੋਂ ਵੀ ਲਗਾਂਹ ਲੰਘ ਗਿਆ ਟਾਈਮ।
ਸੁੱਤੇ ਵੀ ਨੀਂਦ ਇਦਾਂ ਇਦਾਂ ਜੇ ਰਹੀ, ਡਿਸਟਰਬ ਜਿਹੀ। ਮੈਂ ਉੱਠਿਆ ਵੀ, ਪਰ ਉਦਣ ਥੋੜ੍ਹਾ ਜਿਹਾ ਮੈਨੂੰ ਸਵੇਰੇ ਇੱਕ ਕੰਮ ਸੀ ਤੇ ਮੈਂ ਬਿਜੀ ਹੋ ਗਿਆ, ਮੇਰੇ ਤੋਂ ਬਹਿ ਨਾ ਹੋਇਆ। ਮੈਂ ਮਤਲਬ ਥੋੜ੍ਹਾ ਚਿਰ ਮੇਰਾ ਹੁੰਦਾ ਮਨ ਵੀ ਮੈਂ ਆਪਣਾ ਟਾਈਮ ਕੱਢਾਂ ਹੀ ਕੱਢਾਂ, ਬੈਠਾ ਬੈਠਾ ਨਹੀਂ ਗਿਆ ਮੇਰੇ ਤੋਂ। ਇੱਕ ਦਿਨ ਮੈਂ ਬੈਠਾ ਨਾ ਗਿਆ। ਮੈਂ ਅਗਲੇ ਦਿਨ ਜਦੋਂ ਮੈਂ ਬੈਠਾ ਨਾ, ਜਦੋਂ ਮੈਂ ਬੈਠਾ ਤੇ ਮੈਂ ਇਦਾਂ ਮਹਾਰਾਜ ਦੀ ਤਸਵੀਰ ਸਾਡੇ ਲੱਗੀ ਹੈ, ਇਦਾਂ ਪੋਥੀਆਂ ਰੱਖੀਆਂ ਗੁਰੂ ਸਾਹਿਬ ਦੀਆਂ, ਗੁਰੂ ਗ੍ਰੰਥ ਸਾਹਿਬ ਦੇ ਭਾਗ ਰੱਖੇ ਐ। ਮੈਂ ਆਪਣੇ ਆਸਣ ਤੇ ਇਦਾਂ ਬੈਠਾ ਤੇ ਮੈਂ ਕਿੰਨਾ ਚਿਰ ਮੈਂ ਮਹਾਰਾਜ ਦੀ ਫੋਟੋ ਕੰਨੀ ਵੇਖਾਂ, ਮੇਰੀ ਅੱਖ 'ਚ ਅੱਖ ਨਾ ਪਾਈ ਜਾਵੇ, ਮੇਰਾ ਰੋਣਾ ਹੀ ਨਿਕਲੀ ਜਾਵੇ। ਮੈਂ ਕਿਹਾ ਮੈਨੂੰ ਕਹਿਣਗੇ ਓਏ ਤੂੰ ਅੱਜ ਮਾੜਾ ਜਿਹਾ ਉੱਥੇ ਪ੍ਰੋਗਰਾਮ ਕਰਕੇ ਆਇਆ ਤੇ ਤੂੰ ਸਵੇਰੇ ਮੈਨੂੰ ਭੁੱਲ ਹੀ ਗਿਆ, ਤੂੰ ਤੇ ਬੈਠਾ ਹੀ ਨਹੀਂ ਆ ਕੇ। ਹਾਲਾਂਕਿ ਉਹਨਾਂ ਨੇ ਨਹੀਂ ਕਹਿਣਾ, ਮੇਰੇ ਮਨ ਦਾ ਵਲਵਲਾ ਨਾ ਇਹ। ਉਹ ਜਿਵੇਂ ਬੰਦਾ ਬਾਹਰੋਂ ਆਉਂਦਾ ਹੈ, ਆਪਣੀ ਮਾਂ ਕੋਲ ਆ ਕੇ ਦੱਸਦਾ, ਬੇਬੇ ਮੈਂ ਜਾ ਕੇ ਆਇਆ ਸੀ, ਅੱਜ ਆਹ ਹੋਇਆ ਸੀ। ਬਾਪੂ ਨੂੰ ਆ ਕੇ ਕਹਿੰਦਾ, ਡੈਡੀ ਮੈਂ ਗਿਆ ਉੱਥੇ, ਫਿਰ ਐਂ ਹੋਇਆ ਐਂ ਹੋਇਆ। ਜਿਹਨੂੰ ਪਿਆਰ ਕਰੀਏ ਉਹਨੂੰ ਦੱਸੀਦਾ। ਮੈਂ ਤੇ ਮਹਾਰਾਜ ਦੀ ਫੋਟੋ ਕੋਲ ਬਹਿ ਕੇ ਮੈਂ ਐਂ ਗੱਲਾਂ ਕਰਦਾ ਹੁੰਨਾ, ਅੱਜ ਮੈਂ ਗਿਆ ਸੀ ਜੀ ਮਹਾਰਾਜ, ਐਂ ਹੋਇਆ ਸੀ ਜੀ, ਸਤਿਗੁਰੂ ਐਂ ਹੋਇਆ ਸੀ ਜੀ, ਅੱਜ ਐਂ ਹੋਣਾ ਜੀ, ਤੁਸੀਂ ਕਿਰਪਾ ਹੀ ਰੱਖਿਓ। ਤੇ ਮੈਨੂੰ ਇਦਾਂ ਲੱਗੇ ਆਪ ਹੀ ਮੈਂ ਆਪਣੇ ਆਪ ਨੂੰ ਲਾਹਨਤ ਪਾਈ ਜਾਵਾਂ। ਤੈਨੂੰ ਇਹ ਲੱਗੇ ਵੀ ਤੂੰ ਮਿਸ ਨਹੀਂ ਕਰਦਾ ਤੇ ਇੱਕ ਦੀਵਾਨ ਲਾ ਲਿਆ ਰਾਤ ਦਾ, ਲੇਟ ਹੋ ਗਿਆ ਤੇ ਤੂੰ ਭੁੱਲ ਗਿਆ, ਤੈਨੂੰ ਸਤਿਗੁਰੂ ਕਿਵੇਂ ਭੁੱਲ ਗਏ, ਮੈਂ ਬੈਠਾ ਕਿਉਂ ਨਹੀਂ? ਮੈਨੂੰ ਆਪਣੇ ਆਪ ਨੂੰ ਇਦਾਂ ਫੀਲ ਹੋਇਆ, ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿ ਰਿਹਾ, ਮੈਂ ਬਹੁਤ ਰੋਇਆ, ਮੇਰਾ ਮਨ ਉਦੋਂ ਇਦਾਂ ਹੀ ਕਰਦਾ ਰਿਹਾ ਮੈਂ ਵੀ ਮੈਂ ਬੈਠਾ ਕਿਉਂ ਨਹੀਂ, ਕੀ ਹੋ ਗਿਆ? ਕਿਸੇ ਨੇ ਜ਼ਿੰਦਗੀ ਦੇ ਦੋ ਘੰਟੇ ਮੈਨੂੰ ਵਿੱਚ ਦੇ ਦਿੱਤੇ, ਯਾਰ ਤੁਹਾਡੀ ਜ਼ਿੰਦਗੀ 'ਚ ਮੇਰਾ ਕੀ ਰੋਲ ਹੈ, ਮੈਂ ਕਿਸ ਲਈ ਐਕਸਾਈਟਡ ਹੋ ਰਿਹਾ? ਠੀਕ ਹੈ ਤੁਸੀਂ ਬਹਿ ਗਏ, ਤੁਸੀਂ ਆ ਗਏ, ਤੁਸੀਂ ਜਾਣੋ, ਸਤਿਗੁਰੂ ਜਾਣਨ ਤੁਹਾਡੀਆਂ ਅਰਦਾਸਾਂ, ਤੁਹਾਡੇ ਤਰਲੇ, ਤੁਹਾਡੀ ਆਪਣੀ ਆਪਣੀ ਜ਼ਿੰਦਗੀ ਹੈ। ਤੁਸੀਂ ਆਹ ਪ੍ਰੋਗਰਾਮ ਨੂੰ ਅੱਜ ਰਾਤ ਯਾਦ ਰੱਖ ਲਓਗੇ, ਕੱਲ੍ਹ ਇੱਕ ਵਾਰੀ ਗੱਲ ਕਰ ਲਓਗੇ, ਵਧੀਆ ਸੀ ਜੀ, ਇਕੱਠ ਸੀ ਜੀ, ਦੁਨੀਆ ਸੀ ਜੀ। ਇਸ ਤੋਂ ਵੱਧ ਸਾਡਾ ਸਾਡੀ ਜ਼ਿੰਦਗੀ, ਤੁਹਾਡੀ ਜ਼ਿੰਦਗੀ 'ਚ ਸਾਡਾ ਕੀ ਰੋਲ ਹੈ? ਆਪੋ ਆਪਣੀ ਜ਼ਿੰਦਗੀ ਹੈ, ਆਪੋ ਆਪਣੇ ਰਾਹ ਨੇ, ਹਰ ਇੱਕ ਨੇ ਆਪਣੀ ਆਪਣੀ ਜ਼ਿੰਦਗੀ ਜਿਉਣੀ ਹੈ, ਲੰਘ ਜਾਣਾ। ਹਰ ਇੱਕ ਨੇ ਆਪਣੇ ਬੱਚਿਆਂ ਦੀ ਪਲੈਨਿੰਗ ਕਰਨੀ, ਆਪਣੇ ਟੱਬਰ ਦੀ ਪਲੈਨਿੰਗ ਕਰਨੀ, ਆਪਣੇ ਆਪਣੇ ਰਾਹ ਚੁਣ ਲੈਣੇ ਆ। ਤੇ ਮੈਂ ਕਾਹਦੇ ਲਈ ਐਕਸਾਈਟਡ ਹੋ ਰਿਹਾ? ਸਭ ਛੱਡ ਜਾਂਦੇ ਆ। ਜੇ ਮੇਰੀ ਮਾਂ ਮਰ ਗਈ, ਮੈਨੂੰ ਛੱਡ ਗਈ, ਤੇ ਬਾਕੀ ਨਹੀਂ ਜਾਣਗੇ। ਸਾਡਾ ਰਿਸ਼ਤਾ ਵਿਛੋੜੇ ਤੇ ਖੜਾ ਹੈ। ਦੁਨੀਆ ਦੀ ਹਰ ਚੀਜ਼ ਨੇ ਵਿਛੜਨਾ ਹੈ ਭਰਾਵਾ। ਜਿਉਂਦੇ ਜਿਉਂਦੇ ਵਿਛੜ ਗਏ ਵਿਛੜ ਗਏ, ਨਾ ਵਿਛੜੇ ਤੂੰ ਮਰ ਜਾਏਗਾ, ਇਕੱਠਾ ਹੀ ਵਿਛੜ ਜਾਏਗਾ ਸਾਰਾ ਕੁਝ।
ਥੋੜਾ ਇਕੱਠ ਸੀ ਆ ਜਿੱਦੇ ਬਾਬਾ ਬਲਜਿੰਦਰ ਸਿੰਘ ਰਾੜੇ ਵਾਲੇ ਗਏ ਐ, ਥੋੜਾ ਇਕੱਠ ਸੀ ਉੱਥੇ। ਰਾਤ ਦਾ ਦੀਵਾਨ ਲਾਏ ਲਾਇਆ, ਦਿਨ ਤਾਂ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ। ਤੇ ਘੰਟੇ ਕੁ ਬਾਅਦ ਚੜ੍ਹਾਈ ਕਰ ਗਏ। ਉੱਥੇ ਹੀ ਪਿਆ ਨਾ ਸਾਰਾ ਕੁਝ, ਉੱਥੇ ਹੀ ਨੇ ਨਾ ਲੋਕ ਗਏ, ਸੰਸਕਾਰ ਕੀਤਾ, ਕੁਝ ਰੋਏ, ਘਰਾਂ ਨੂੰ ਆ ਗਏ। ਰਾਤ ਨੂੰ ਭੁੱਖ ਘੱਟ ਲੱਗੀ ਹੋਣੀ, ਅੱਜ ਬਾਬਾ ਜੀ ਨੂੰ ਸੰਸਕਾਰ ਕਰ ਆਏ ਆ। ਅਗਲੇ ਦਿਨ ਰੋਟੀਆਂ ਖਾਧੀਆਂ, ਤੀਜੇ ਦਿਨ ਪਰੌਂਠੇ ਚੱਲਣਗੇ, ਵਿਆਹ ਵੀ ਉਵੇਂ ਹੀ ਹੋਣਗੇ। ਜ਼ਿੰਦਗੀ ਚੱਲਦੀ ਰਹਿੰਦੀ ਹੈ, ਕੋਈ ਨਹੀਂ ਰੋਕਦਾ ਕਿਸੇ ਲਈ, ਕੋਈ ਨਹੀਂ ਰੋਕਦਾ ਕਿਸੇ ਲਈ। ਤੇ ਇਹਨਾਂ ਲੋਕਾਂ ਨਾਲ ਮੈਂ ਪਿਆਰ ਕਰਾਂ, ਕਲਗੀਆਂ ਵਾਲਿਆ ਤੂੰ ਮੈਨੂੰ ਡਿਊਟੀ ਲਾਈ ਹੈ, ਮੈਂ ਕਰ ਲਿਆ, ਪਰ ਮੈਂ ਐਕਸਾਈਟਡ ਹੋ ਕੇ ਗੁਰੂ ਗੋਬਿੰਦ ਸਿੰਘ ਕੋਲ ਬਹਿਣਾ ਕਿਉਂ ਭੁੱਲਾਂ? ਮੈਂ ਮੇਰਾ ਬ੍ਰੇਨ ਐਕਸਾਈਟਡ ਹੋਵੇ ਕਿਉਂ? ਕਿੱਡੀ ਕੁ ਵੱਡੀ ਗੱਲ ਹੈ, ਕੀ ਹੈ? ਕਿਉਂ ਮਾਣ ਹੋਵੇ, ਕਿਉਂ ਫੂਕ ਛਕੀਏ? ਜ਼ਿੰਦਗੀ 'ਚ ਜੋ ਮਰਜ਼ੀ ਛਕ ਲਿਓ, ਫੂਕ ਨਾ ਛਕਿਓ ਗੁਰਮੁਖੋ, ਏਦੂ ਭੈੜਾ ਨਸ਼ਾ ਕੋਈ ਨਹੀਂ, ਇਹ ਕੋਈ ਚੀਜ਼ ਨਹੀਂ ਹੁੰਦੀ। ਕੋਈ ਅਗਲਾ ਕਹਿੰਦਾ ਤੂੰ ਤੇ ਪਹੁੰਚਿਆ ਨਹੀਂ ਇੱਥੇ, ਤੈਨੂੰ ਕੀ ਪਤਾ ਪਬਲਿਕ ਪਬਲਿਕ ਸੈਲੀਬ੍ਰਿਟੀ ਬਣਨਾ ਕੀ ਹੁੰਦਾ, ਵੱਡੀ ਥਾਂ ਤੇ ਜਾਣਾ ਕੀ ਹੁੰਦਾ। ਪਰ ਮੈਂ ਇਹ ਦਾਅਵੇ ਨਾਲ ਕਹਿੰਦਾ, ਮੇਰਾ ਸਤਾਈ ਸਾਲਾਂ ਦਾ ਤਜਰਬਾ ਹੈ, ਬੜੇ ਬੜੇ ਇਕੱਠਾਂ 'ਚ ਕੀਰਤਨ ਕੀਤਾ, ਮੈਂ ਇਹ ਰਿਜ਼ਲਟ ਕੱਢਦਾ ਕਿ ਸਭ ਤੋਂ ਜ਼ਰੂਰੀ ਤੇਰੇ ਮਨ ਦਾ ਟਿਕਾਅ, ਨਹੀਂ ਤੇ ਕੋਈ ਚੀਜ਼ ਵੱਡੀ ਨਹੀਂ ਹੁੰਦੀ। ਮਨ ਦੀ ਸ਼ਾਂਤੀ, ਤੇਰੀ ਪਰਸਨੈਲਿਟੀ ਡਿਵੈਲਪ ਹੋਈ ਹੈ ਕਿ ਨਹੀਂ, ਮਾਈਂਡ ਡਿਵੈਲਪ ਹੋਇਆ ਕਿ ਨਹੀਂ, ਸਮੁੱਚਤਾ ਦੇ ਵਿੱਚ ਪਰਸਨੈਲਿਟੀ ਦਾ ਵਿਕਾਸ ਹੁੰਦਾ ਹੈ। ਸਮੁੱਚਤਾ 'ਚ ਕੋਈ ਮਾਇਨੇ ਨਹੀਂ ਰੱਖਦਾ, ਇਕੱਠ ਘੱਟ ਹੋ ਰਿਹਾ, ਵੱਧ ਹੋ ਰਿਹਾ। ਇੱਥੇ ਆ ਦਿਲਾਂ ਦੀ ਧੜਕਣ ਬਣਾਇਆ ਹੋਇਆ ਸੀ ਵੀਰਾਂ ਨੇ, ਸਿੱਧੂ ਮੂਸੇ ਵਾਲੇ ਜਿਹੜਾ ਸਿੰਘ ਮੁੰਡਾ ਗਾਉਂਦਾ ਸੀ, ਸਾਡੇ ਦਿਲਾਂ ਦੀ ਧੜਕਣ ਹੈ। ਤੇ ਜਦੋਂ ਉਹਦੀ ਬਰਸੀ ਆਈ ਸੀ, ਉਹਦੇ ਵੇਖਿਆ ਸੀ ਵੀ ਰੋਟੀ ਛੱਡਤੀ, ਅੱਜ ਜੀ ਨਹੀਂ ਲੱਗਦਾ ਸਾਡਾ। ਹੁੰਦਾ ਇਦਾਂ, ਜਿਸ ਬੰਦੇ ਦੀ ਇੱਕ ਗੱਲ ਆਉਂਦੀ ਹੈ, ਕਰੋੜਾਂ ਬੰਦੇ ਵੇਖ ਲੈਂਦੇ ਐ, ਕਰੋੜਾਂ ਬੰਦੇ, ਤੇ ਕਾਹਦਾ ਮਾਣ ਕਰਦੇ ਆਂ ਅਸੀਂ? ਸਭ ਭੁੱਲ ਜਾਂਦੇ ਐ, ਭੁੱਲ ਜਾਣਾ ਹੈ। ਜਦੋਂ ਮੈਨੂੰ ਸਭ ਨੇ ਭੁੱਲ ਜਾਣਾ ਹੈ, ਫਿਰ ਮੈਂ ਇਦਾਂ ਨਾ ਕਰਾਂ, ਮੈਂ ਮਹਾਰਾਜ ਨੂੰ ਨਾ ਭੁੱਲਾਂ। ਮੇਰਾ ਪਿਆਰ ਕਿਉਂ ਖਤਮ ਹੋ ਰਿਹਾ ਬਈ? ਅੱਜ ਮੈਂ ਐਕਸਾਈਟਡ ਹੋ ਕੇ ਕਲਗੀਆਂ ਵਾਲੇ ਨੂੰ ਭੁੱਲ ਜਾਵਾਂ, ਇਹ ਕਿਉਂ ਹੋਵੇ? ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਐ, ਕੋਈ ਐਸਾ ਦਿਨ ਨਾ ਲਿਆਈ ਜਦੋਂ ਤੂੰ ਭੁੱਲੇ।
ਕੋਈ ਐਸਾ ਸਮਾਂ ਨਾ ਆਵੇ, ਕੋਈ ਐਸੀ ਟੌਰ ਨਹੀਂ ਚਾਹੀਦੀ, ਕੋਈ ਮੋਤੀ ਮੰਦਰ ਬਣ ਜਾਣ। ਆ ਪੰਕਤੀਆਂ ਸੁਣਿਓ, ਤੁਹਾਨੂੰ ਸਮਝ ਆਵੇ। ਬਾਬਾ ਨਾਨਕ ਬੋਲਦਾ ਸੁਣਿਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਦੇ ਪੜ੍ਹ ਕੇ ਵੇਖਦੇ ਸਿੱਖੋ। ਅਸੀਂ ਫੂਕ ਛਕ ਲੈਂਦੇ, ਬੇੜਾ ਬਹਾਤਾ ਫੂਕ ਛਕਾਈ ਜਾਂਦੇ ਨੇ, ਅਸੀਂ ਛਕੀ ਜਾਂਦੇ ਹਾਂ। ਤੇਰੇ ਵਰਗਾ ਕੋਈ ਨਹੀਂ, ਤੇਰੇ ਵਰਗਾ। ਉਹ ਕਿਹੜੀ ਗੱਲ ਹੈ, ਇੱਥੇ ਬੜੇ ਆਏ ਤੇ ਬੜੇ ਚਲੇ ਗਏ। ਆ ਜਿੱਥੇ ਬੈਠੇ ਆ ਪਤਾ ਨਹੀਂ ਕਿੰਨਿਆਂ ਕੁ ਦੀਆਂ ਲਾਸ਼ਾਂ ਦਫਨ ਹੋਣਗੀਆਂ ਇਸ ਧਰਤੀ ਦੇ ਉੱਤੇ, ਕਿੰਨੇ ਕੁ ਧਰਤੀ 'ਚ ਦੱਬੇ ਪਏ ਹੋਣਗੇ। ਬੜੇ ਆਏ ਬੜੇ ਚਲੇ ਗਏ ਇੱਥੇ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ, ਸਭ ਨੇ ਮਰਨਾ ਹੈ। ਜਿਹੜਾ ਤੇਰਾ ਪਿਆਰਾ ਹੈ ਉਹਨੂੰ ਨਾ ਭੁੱਲੀ, ਉਹਦੇ ਨਾਲ ਨਾ ਰੁੱਸ ਜਾਈਂ ਕਿਤੇ। ਤਿਸ ਸਿਉ ਕਿਉ ਮਨ ਰੁੱਸੀਐ ਜਿਸੈ ਹਮਾਰੀ ਚਿੰਦ। ਨਾਨਕ ਤਿਸ ਬਿਨ ਘੜੀ ਨਾ ਜੀਵਣਾ, ਵਿਸਰੈ ਸਰੇ ਨਾ ਬਿੰਦ। ਬਿੰਦ ਬਿੰਦ ਆ ਸਾਡੇ ਮਾਲਵੇ ਵਾਲਿਆਂ ਦਾ ਸ਼ਬਦ ਹੈ ਬਿੰਦ। ਮੈਨੂੰ ਬਿੰਦ ਨਾ ਵਿਸਰੇ ਬਿੰਦ। ਨਾਨਕ ਤਿਸ ਬਿਨ ਘੜੀ ਨਾ ਜੀਵਣਾ, ਵਿਸਰੈ ਸਰੇ ਨਾ ਬਿੰਦ। ਤਿਸ ਸਿਉ ਕਿਉ ਮਨ ਰੁਸੀਐ ਜਿਸ ਹੈ ਹਮਾਰੀ ਜਿੰਦ। ਓਏ ਮੇਰਿਆ ਮਨਾ, ਉਹਦੇ ਨਾਲ ਰੁੱਸ ਕੇ ਜਾਏਗਾ ਕਿੱਥੇ? ਤੂੰ ਕਲਗੀਆਂ ਵਾਲੇ ਨਾਲ ਰੁੱਸ ਕੇ ਜਾਏਗਾ ਕਿੱਥੇ? ਮੁਸਲਮਾਨ ਭਰਾ ਹੈ ਤੂੰ, ਮੁਹੰਮਦ ਸਾਹਿਬ ਨਾਲ ਰੁੱਸ ਕੇ ਜਾਏਗਾ ਕਿੱਥੇ? ਹਿੰਦੂ ਵੀਰਾ, ਤੂੰ ਰਾਮ ਕ੍ਰਿਸ਼ਨ ਨਾਲ ਰੁੱਸ ਕੇ ਕਿੱਥੇ ਜਾਏਗਾ? ਤੇ ਸਿੱਖੋ ਬਾਬਾ ਵਾਲੇ ਨਾਲ ਰੁੱਸ ਕੇ ਜਾਓਗੇ ਕਿੱਥੇ? ਡੀਐਨਏ ਨਹੀਂ ਬੋਲਣਾ ਤੇਰਾ, ਤੂੰ ਜਾ ਬਣ ਜਾ ਕਿਸੇ ਚਰਚ 'ਚ ਵੜ ਜਾਈਂ, ਪਰ ਤੇਰੇ ਡੀਐਨਏ ਨੇ ਕਹਿਣਾ ਗਲਤ ਹੋ ਗਿਆ ਕੁਛ। ਸੈੱਲ ਮੈਮਰੀ ਵੀ ਕੋਈ ਚੀਜ਼ ਹੈ, ਸੈੱਲ ਮੈਮਰੀ ਵੀ ਕੋਈ ਚੀਜ਼ ਹੈ। ਤੇਰੇ ਡੀਐਨਏ ਨੇ ਕਹਿਣਾ ਕੁਛ ਗਲਤ ਹੋ ਗਿਆ। ਤੂੰ ਅਨੰਦਪੁਰ ਸਾਹਿਬ ਦੀ ਦੇਹਲੀ ਟੱਪੀ, ਤੈਨੂੰ ਲੱਗਣਾ ਕੁਛ ਠੀਕ ਹੋਇਆ ਅੱਜ, ਤੇਰੀ ਸੈੱਲ ਮੈਮਰੀ ਬੋਲੂ। ਤੂੰ ਦਰਬਾਰ ਸਾਹਿਬ ਦੀ ਦੇਹਲੀ ਟੱਪੇਗਾ, ਤੈਨੂੰ ਲੱਗਣਾ ਠੀਕ ਹੋਇਆ ਅੱਜ ਕੁਛ। ਤੇ ਜਿੱਦਣ ਉਹ ਸੈੱਲ ਮੈਮਰੀ ਛੱਡ ਕੇ, ਆਪਣਾ ਡੀਐਨਏ ਛੱਡ ਕੇ, ਉਹ ਤੇਰੇ ਅੰਦਰ ਵਾਲੇ ਨੇ ਕਹਿਣਾ ਕੁਛ ਗਲਤ ਕਰ ਚੱਲਿਆ, ਇਹ ਗੱਲ ਬਣੀ ਨਹੀਂ। ਸਾਡੇ ਦਾਦੇ, ਸਾਡੇ ਪੜਦਾਦੇ, ਸਾਡੇ ਦਾਦਿਆਂ ਦੇ ਦਾਦੇ ਪ੍ਰੇਮੀ ਰਹੇ ਆ ਕਿਸੇ ਨਾ ਕਿਸੇ ਦੇ। ਸੋ ਪ੍ਰੇਮ ਨਾ ਤੋੜ ਬੈਠੀ, ਬੇੜਾ ਨਾ ਰੋੜ ਬੈਠੀ। ਪ੍ਰੇਮ ਨਾ ਤੋੜੋ, ਸਾਡਾ ਨਹੀਂ ਸਰਨਾ। ਪ੍ਰੇਮ ਬਣਾ ਕੇ ਰੱਖਿਓ, ਭਰੇ ਰਹੋ। ਤੁਹਾਨੂੰ ਸਵਾਦ ਤੁਹਾਡਾ ਪ੍ਰੇਮ ਦੇ। ਮੈਨੂੰ ਜਵਾਬ ਦਿਓ ਗੁਰਮੁਖੋ, ਚਲੋ ਮੈਂ ਤੁਹਾਨੂੰ ਸਵਾਲ ਪੁੱਛਦਾ, ਜਵਾਬ ਦਿਓ। ਸਾਹਮਣੇ ਬੱਚਾ, ਬੱਚਾ ਪੰਜ ਦਿਨਾਂ ਦਾ ਹੈ, ਬੱਚੇ ਨੇ ਤੇਰੇ ਨਾਲ ਕਿਹੜੇ ਵਾਅਦੇ ਕੀਤੇ ਨੇ? ਤੂੰ ਖੁਸ਼ ਖੁਸ਼ ਕਿਉਂ ਹੈ? ਤੇਰਾ ਬੱਚਾ ਹੈ, ਮੰਜੇ ਤੇ ਪਿਆ, ਉਹਨੇ ਨਾ ਤੇਰੇ ਨਾਲ ਵਾਅਦਾ ਕੀਤਾ, ਨਾ ਤੈਨੂੰ ਪਾਪਾ ਕਿਹਾ, ਨਾ ਤੈਨੂੰ ਡੈਡੀ ਕਿਹਾ, ਉਹਨੇ ਤੈਨੂੰ ਕੁਛ ਨਹੀਂ ਕਿਹਾ, ਤੂੰ ਖੁਸ਼ ਕਿਉਂ ਹੈ? ਇਹ ਖੁਸ਼ ਕੌਣ ਕਰਦਾ ਭਲਾ ਤੈਨੂੰ? ਤੇਰਾ ਬੋਲੋ ਪ੍ਰੇਮ। ਫੋਟੋ ਨਹੀਂ ਖੁਸ਼ ਕਰਦੀ, ਖੁਸ਼ ਤੇ ਸਾਡਾ ਪ੍ਰੇਮ ਕਰਦਾ। ਧਰਮ ਨਹੀਂ ਖੁਸ਼ ਕਰਦਾ, ਖੁਸ਼ ਤੇ ਤੁਹਾਡਾ ਪ੍ਰੇਮ ਕਰਦਾ ਹੈ। ਖੁਸ਼ ਤੇ ਤੇਰੇ ਪ੍ਰੇਮ ਨੇ ਕਰਨਾ ਹੈ। ਜਦੋਂ ਵੈਰਾਗ ਤੇ ਪ੍ਰੇਮ ਦਾ ਬੰਦਾ ਭਰ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ। ਉਹ ਪੁੱਤ ਨੇ ਤੇਰੇ ਨਾਲ ਕੋਈ ਵਾਅਦਾ ਨਹੀਂ ਕੀਤੇ, ਤੂੰ ਆਪ ਹੀ ਛਾਲਾਂ ਮਾਰਦਾ ਫਿਰਦਾ, ਡੱਬੇ ਵੰਡਦਾ ਫਿਰਦਾ, ਕਿਉਂਕਿ ਪ੍ਰੇਮ ਦਾ ਭਰਿਆ ਹੋਇਆ ਹੁਣ ਤੂੰ। ਨਵਾਂ ਨਵਾਂ ਵਿਆਹਿਆ, ਮਹੀਨਾ ਦੋ ਮਹੀਨੇ ਪ੍ਰੇਮ ਦਾ ਭਰਿਆ ਹੋਇਆ। ਪ੍ਰੇਮ ਦਾ ਜਿਹੜਾ ਗੁਰੂ ਸਾਹਿਬ ਨਾਲ ਪਿਆਰ ਕਰਦਾ ਭਰ ਜਾਂਦਾ ਹੈ, ਖੁਸ਼ ਰਹਿੰਦਾ ਹੈ, ਮਸਤ ਰਹਿੰਦਾ ਹੈ, ਆਪਣੇ ਆਪ ਆਪਣੇ ਲੋਰ ਵਿੱਚ, ਆਪਣੇ ਹੀ ਨਸ਼ੇ ਦੇ ਵਿੱਚ ਰਹਿੰਦਾ। ਭਰਾਵੋ, ਕਿਹੜੇ ਨਸ਼ਿਆਂ ਦੀ ਗੱਲ ਕਰਦੇ ਹੋ? ਨਸ਼ਾ ਤੇ ਪ੍ਰੇਮ ਦਾ ਹੁੰਦਾ। ਅੱਛਾ ਸੁਣੋ ਉਹ ਗੁਰਮੁਖੋ, ਕਿਸੇ ਰੱਬ ਨੂੰ ਨਾ ਮੰਨੋ, ਹੋਰ ਅੱਗੇ ਚੱਲੋ, ਕਮ ਕਮਿਊਨਿਸਟ ਤੇ ਬਣ ਜਾਓ, ਛੱਡ ਕਾਮਰੇਡ ਬਣ ਜਾ। ਨਾ ਮੰਨ ਕਿਸੇ ਧਰਮ ਨੂੰ, ਨਾ ਮੰਨ ਕਿਸੇ ਰੱਬ ਨੂੰ, ਨਾ ਮੰਨ ਕਿਸੇ ਗੁਰੂ ਨੂੰ, ਨਾ ਮੰਨ ਕਿਸੇ ਰੱਬ ਨੂੰ, ਨਾ ਮੰਨ ਕਿਸੇ ਗੁਰੂ ਨੂੰ, ਨਾ ਮੰਨ ਕਿਸੇ ਧਰਮ ਨੂੰ। ਜਦੋਂ ਕੋਈ ਸਾਹਮਣੇ ਰੋ ਰਿਹਾ ਹੋਵੇ ਨਾ, ਹਾਏ ਓਏ ਮੈਂ ਮਰ ਚੱਲਿਆ, ਮੈਨੂੰ ਕੋਈ ਮਦਦ ਕਰ ਦਿਓ, ਉਹਨੂੰ ਵੇਖ ਕੇ ਤੇਰੀਆਂ ਅੱਖਾਂ 'ਚੋਂ ਪ੍ਰੇਮ ਆ ਜੇ, ਇਨਸਾਨੀਅਤ ਦਾ ਪ੍ਰੇਮੀ ਬਣ ਜਾ, ਪ੍ਰੇਮੀ ਜ਼ਰੂਰ ਬਣੀ। ਤੂੰ ਇਨਸਾਨੀਅਤ ਦਾ ਪ੍ਰੇਮੀ ਬਣ ਜਾ। ਮੈਂ ਰੱਬ ਨੂੰ ਨਹੀਂ ਮੰਨਦਾ, ਇਨਸਾਨੀਅਤ ਨੂੰ ਮੰਨ ਲਾ। ਕਿਸੇ ਦੇ ਦੁੱਖ 'ਚ ਦੁਖੀ ਹੋਣਾ ਸਿੱਖ, ਕਿਸੇ ਦੀ ਤਕਲੀਫ ਵਿੱਚ ਉਹਦੀ ਤਕਲੀਫ ਨੂੰ ਮਹਿਸੂਸ ਕਰਨਾ ਸਿੱਖ। ਇਹ ਬਣ ਜਾ, ਫਿਰ ਕੀ ਫਰਕ ਪੈਂਦਾ? ਇਦਾਂ ਦਾ ਹੋ ਜਾ। ਗੱਲ ਤਾਂ ਇਹ ਹੈ ਕਿ ਪ੍ਰੇਮੀ ਬਣੀ, ਇਨਸਾਨੀਅਤ ਦਾ ਪ੍ਰੇਮੀ ਬਣ ਜਾ, ਭੁੱਲੀ ਨਾ।